ਧੰਨਵਾਦ ਜੀ ਚੈਨਲ ਦਾ, ਤੁਹਾਡੇ ਸਾਰੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਮੈਡਮ ਗਗਨ ਮਾਨ ਅਨਮੋਲ ਦੇ ਵਿਆਹ ਦੀ ਕਵਰੇਜ ਕਰਨ ਲਈ ਪਹੁੰਚੇ ਹਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਇੰਨੀ ਗਰਮੀ ਦੇ ਵਿੱਚ ਇੱਥੇ ਤੁਸੀਂ ਪਹੁੰਚੇ ਹੋ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਬੜਾ ਖੁਸ਼ੀ ਦਾ ਮੌਕਾ, ਦੋਵੇਂ ਪਰਿਵਾਰ ਇੱਕ ਖੁਸ਼ੀ ਦੇ ਮੌਕੇ 'ਤੇ ਇਕੱਠੇ ਹੋ ਰਹੇ ਹਨ ਅਤੇ ਅੱਜ ਮੈਡਮ ਗਗਨ ਮਾਨ ਅਨਮੋਲ, ਕੈਬਨਿਟ ਮਿਨਿਸਟਰ ਪੰਜਾਬ, ਆਮ ਆਦਮੀ ਪਾਰਟੀ ਤੋਂ, ਅਤੇ ਸੋਹੀ ਸਾਹਿਬ, ਜੋ ਕਿ ਸਾਡੇ ਬਹੁਤ ਹੀ ਪੁਰਾਣੇ ਅਜੀਜ਼ ਸਰਦਾਰ ਬਲਵੀਰ ਸਿੰਘ ਅਤੇ ਉਹਨਾਂ ਦੇ ਪਿਤਾ ਜੀ ਆਪਣੇ ਬਹੁਤ ਵਧੀਆ ਮਿੱਤਰ, ਸਾਡੇ ਇਲਾਕੇ ਦੀ ਸੇਵਾ ਕਰਦੇ ਰਹੇ ਹਨ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੈਡਮ ਜੀ ਅੱਜ ਗਗਨਮਾਨ ਅਨਮੋਲ ਜੀ ਇਸ ਬੰਧਨ ਦੇ ਵਿਆਹ 'ਚ ਪਹੁੰਚੇ ਜਾ ਰਹੇ ਹਨ, ਜੋ ਕਿ ਗੁਰਦੁਆਰਾ ਸ੍ਰੀ ਨਾਭਾ ਸਾਹਿਬ ਵਿਖੇ ਆਨੰਦ ਕਾਰਜ ਚੱਲ ਰਹੇ ਹਨ। ਇਸ ਤੋਂ ਬਾਅਦ ਸਾਰਾ ਪ੍ਰੋਗਰਾਮ ਇੱਕ ਪੈਲਸ 'ਚ ਰੱਖਿਆ ਗਿਆ, ਜਿੱਥੇ ਕਿ ਸਾਰੇ ਯਾਰ ਦੋਸਤ ਮਿੱਤਰ, ਪੰਜਾਬ ਦੀ ਪੂਰੀ ਟੀਮ, ਪੰਜਾਬ ਦੇ ਕੈਬਨਿਟ ਪੂਰੇ ਮਿਨਿਸਟਰ ਉੱਥੇ ਪਹੁੰਚ ਰਹੇ ਹਨ ਅਤੇ ਵੱਖ-ਵੱਖ ਹੋਰ ਵੀ ਸੂਬਿਆਂ ਤੋਂ ਜਿਹੜੇ ਆ ਬਹੁਤ ਵੱਡੇ ਲੀਡਰ ਉੱਥੇ ਪਹੁੰਚ ਰਹੇ ਹਨ। ਮੈਂ ਸਭ ਨੂੰ ਮੁਬਾਰਕਾਂ ਦਿੰਦਾ ਅਤੇ ਮੈਡਮ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜੋ ਕਿ ਇੱਕ ਬਹੁਤ ਹੀ ਵਧੀਆ ਪਰਿਵਾਰ ਦੇ ਵਿੱਚ ਆਪਣਾ ਪ੍ਰਵੇਸ਼ ਕਰਨ ਜਾ ਰਹੇ ਹਨ। ਧੰਨਵਾਦ ਜੀ ਚੈਨਲ ਦਾ, ਤੁਹਾਡੇ ਸਾਰੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਮੈਡਮ ਗਗਨ ਮਾਨ ਅਨਮੋਲ ਦੇ ਵਿਆਹ ਦੀ ਕਵਰੇਜ ਕਰਨ ਲਈ ਪਹੁੰਚੇ ਹਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਇੰਨੀ ਗਰਮੀ ਦੇ ਵਿੱਚ ਇੱਥੇ ਤੁਸੀਂ ਪਹੁੰਚੇ ਹੋ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਬੜਾ ਖੁਸ਼ੀ ਦਾ ਮੌਕਾ, ਦੋਵੇਂ ਪਰਿਵਾਰ ਇੱਕ ਖੁਸ਼ੀ ਦੇ ਮੌਕੇ 'ਤੇ ਇਕੱਠੇ ਹੋ ਰਹੇ ਹਨ ਅਤੇ ਅੱਜ ਮੈਡਮ ਗਗਨ ਮਾਨ ਅਨਮੋਲ, ਕੈਬਨਿਟ ਮਿਨਿਸਟਰ ਪੰਜਾਬ, ਆਮ ਆਦਮੀ ਪਾਰਟੀ ਤੋਂ, ਅਤੇ ਸੋਹੀ ਸਾਹਿਬ, ਜੋ ਕਿ ਸਾਡੇ ਬਹੁਤ ਹੀ ਪੁਰਾਣੇ ਅਜੀਜ਼ ਸਰਦਾਰ ਬਲਵੀਰ ਸਿੰਘ ਅਤੇ ਉਹਨਾਂ ਦੇ ਪਿਤਾ ਜੀ ਆਪਣੇ ਬਹੁਤ ਵਧੀਆ ਮਿੱਤਰ, ਸਾਡੇ ਇਲਾਕੇ ਦੀ ਸੇਵਾ ਕਰਦੇ ਰਹੇ ਹਨ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੈਡਮ ਜੀ ਅੱਜ ਗਗਨਮਾਨ ਅਨਮੋਲ ਜੀ ਇਸ ਬੰਧਨ ਦੇ ਵਿਆਹ 'ਚ ਪਹੁੰਚੇ ਜਾ ਰਹੇ ਹਨ, ਜੋ ਕਿ ਗੁਰਦੁਆਰਾ ਸ੍ਰੀ ਨਾਭਾ ਸਾਹਿਬ ਵਿਖੇ ਆਨੰਦ ਕਾਰਜ ਚੱਲ ਰਹੇ ਹਨ। ਇਸ ਤੋਂ ਬਾਅਦ ਸਾਰਾ ਪ੍ਰੋਗਰਾਮ ਇੱਕ ਪੈਲਸ 'ਚ ਰੱਖਿਆ ਗਿਆ, ਜਿੱਥੇ ਕਿ ਸਾਰੇ ਯਾਰ ਦੋਸਤ ਮਿੱਤਰ, ਪੰਜਾਬ ਦੀ ਪੂਰੀ ਟੀਮ, ਪੰਜਾਬ ਦੇ ਕੈਬਨਿਟ ਪੂਰੇ ਮਿਨਿਸਟਰ ਉੱਥੇ ਪਹੁੰਚ ਰਹੇ ਹਨ ਅਤੇ ਵੱਖ-ਵੱਖ ਹੋਰ ਵੀ ਸੂਬਿਆਂ ਤੋਂ ਜਿਹੜੇ ਆ ਬਹੁਤ ਵੱਡੇ ਲੀਡਰ ਉੱਥੇ ਪਹੁੰਚ ਰਹੇ ਹਨ। ਮੈਂ ਸਭ ਨੂੰ ਮੁਬਾਰਕਾਂ ਦਿੰਦਾ ਅਤੇ ਮੈਡਮ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜੋ ਕਿ ਇੱਕ ਬਹੁਤ ਹੀ ਵਧੀਆ ਪਰਿਵਾਰ ਦੇ ਵਿੱਚ ਆਪਣਾ ਪ੍ਰਵੇਸ਼ ਕਰਨ ਜਾ ਰਹੇ ਹਨ। Thank you. ਧੰਨਵਾਦ ਜੀ ਚੈਨਲ ਦਾ, ਤੁਹਾਡੇ ਸਾਰੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਮੈਡਮ ਗਗਨ ਮਾਨ ਅਨਮੋਲ ਦੇ ਵਿਆਹ ਦੀ ਕਵਰੇਜ ਕਰਨ ਲਈ ਪਹੁੰਚੇ ਹਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਇੰਨੀ ਗਰਮੀ ਦੇ ਵਿੱਚ ਇੱਥੇ ਤੁਸੀਂ ਪਹੁੰਚੇ ਹੋ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਬੜਾ ਖੁਸ਼ੀ ਦਾ ਮੌਕਾ, ਦੋਵੇਂ ਪਰਿਵਾਰ ਇੱਕ ਖੁਸ਼ੀ ਦੇ ਮੌਕੇ 'ਤੇ ਇਕੱਠੇ ਹੋ ਰਹੇ ਹਨ ਅਤੇ ਅੱਜ ਮੈਡਮ ਗਗਨ ਮਾਨ ਅਨਮੋਲ, ਕੈਬਨਿਟ ਮਿਨਿਸਟਰ ਪੰਜਾਬ, ਆਮ ਆਦਮੀ ਪਾਰਟੀ ਤੋਂ, ਅਤੇ ਸੋਹੀ ਸਾਹਿਬ, ਜੋ ਕਿ ਸਾਡੇ ਬਹੁਤ ਹੀ ਪੁਰਾਣੇ ਅਜੀਜ਼ ਸਰਦਾਰ ਬਲਵੀਰ ਸਿੰਘ ਅਤੇ ਉਹਨਾਂ ਦੇ ਪਿਤਾ ਜੀ ਆਪਣੇ ਬਹੁਤ ਵਧੀਆ ਮਿੱਤਰ, ਸਾਡੇ ਇਲਾਕੇ ਦੀ ਸੇਵਾ ਕਰਦੇ ਰਹੇ ਹਨ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੈਡਮ ਜੀ ਅੱਜ ਗਗਨਮਾਨ ਅਨਮੋਲ ਜੀ ਇਸ ਬੰਧਨ ਦੇ ਵਿਆਹ 'ਚ ਪਹੁੰਚੇ ਜਾ ਰਹੇ ਹਨ, ਜੋ ਕਿ ਗੁਰਦੁਆਰਾ ਸ੍ਰੀ ਨਾਭਾ ਸਾਹਿਬ ਵਿਖੇ ਆਨੰਦ ਕਾਰਜ ਚੱਲ ਰਹੇ ਹਨ। ਇਸ ਤੋਂ ਬਾਅਦ ਸਾਰਾ ਪ੍ਰੋਗਰਾਮ ਇੱਕ ਪੈਲਸ 'ਚ ਰੱਖਿਆ ਗਿਆ, ਜਿੱਥੇ ਕਿ ਸਾਰੇ ਯਾਰ ਦੋਸਤ ਮਿੱਤਰ, ਪੰਜਾਬ ਦੀ ਪੂਰੀ ਟੀਮ, ਪੰਜਾਬ ਦੇ ਕੈਬਨਿਟ ਪੂਰੇ ਮਿਨਿਸਟਰ ਉੱਥੇ ਪਹੁੰਚ ਰਹੇ ਹਨ ਅਤੇ ਵੱਖ-ਵੱਖ ਹੋਰ ਵੀ ਸੂਬਿਆਂ ਤੋਂ ਜਿਹੜੇ ਆ ਬਹੁਤ ਵੱਡੇ ਲੀਡਰ ਉੱਥੇ ਪਹੁੰਚ ਰਹੇ ਹਨ। ਮੈਂ ਸਭ ਨੂੰ ਮੁਬਾਰਕਾਂ ਦਿੰਦਾ ਅਤੇ ਮੈਡਮ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜੋ ਕਿ ਇੱਕ ਬਹੁਤ ਹੀ ਵਧੀਆ ਪਰਿਵਾਰ ਦੇ ਵਿੱਚ ਆਪਣਾ ਪ੍ਰਵੇਸ਼ ਕਰਨ ਜਾ ਰਹੇ ਹਨ। Thank you.